ਬੱਚਾ ਹੀ ਸੰਭੈਨ ਸੀ ਅੰਦਰ ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਨਾ ਤਾਂ ਇੱਕ ਅਸੀ ਲਿੱਤਾ ਹੀ ਕੀ ਕੀਤਾ ਪੈਸਿਆਂ ਦਾ ਪੈਸੇ ਦੇ ਬੈੱਡ ਲਮਾਰੀ ਸੋਫਾ ਲਿਆਂਦਾ ਹੀ ਹੋਰ ਤੇ ਬਾਕੀ ਚਿੱਟੇ ਚੜਾ ਦੇ ਜੀ ਕੱਪੜੇ ਲਿਆਂਦੇ ਸੀ ਤੇ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣ ਡੇਢ ਸਾਲ ਤੋਂ ਕਿੰਨਾ ਪੜੀਆਂ 10 ਪੜੀਆਂ ਇਹਦੇ ਨਾਲ ਕਿਵੇਂ ਮੁਲਾਕਾਤ ਹੋਈ ਇੰਸਟਾਗ੍ਰam ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀਆਂ 10ਵਾਂ ਵਗੈਰੇ ਹੋਈ ਹੈ ਖੇਡਾਂ ਚ ਕੀ ਕੀਤਾ ਸਟੇਟ ਲੈਵਲ ਖੇਡੀਆਂ ਫਿਰ ਇਸ ਦਲਦਲ ਚੋਂ ਤਾਂ ਨਿਕਲਦੀ ਕੋਈ ਕਸ਼ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਛੱਡਿਆ ਨਹੀਂ ਗਿਆ ਵੀ ਤੇ ਹੁਣ ਕੀ ਮੰਗਤੀ ਹੈ ਤੇ ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾ ਲੈਂਗੇ ਫਿਰ ਹਾਂਜੀ ਚਿੱਟੇ ਖਾਤਰ ਜੋੜੇ ਦੇ ਵੱਲੋਂ 6 ਮਹੀਨੇ ਦਾ ਮਾਸੂਮ ਇੱਕ ਲੱਖ 80 ਹਜ਼ਾਰ ਦੇ ਵਿੱਚ ਵੇਚ ਦਿੱਤਾ ਗਿਆ ਤਾਂ ਬੁੱਢਾ ਆੜਾ ਦੇ ਪਿੰਡ ਅਕਬਰਪੁਰ ਖਡਾਲ ਦੇ ਪਤੀ ਪਤਨੀ ਦੇ ਵੱਲੋਂ ਆਪਣਾ ਬੱਚਾ ਵੇਚਿਆ ਜਾਂਦਾ ਹੈ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਚਿੱਟੇ ਨੇ ਕਈ ਘਰ ਬਰਬਾਦ ਕੀਤੇ ਪਰ ਇੱਕ ਅਨੋਖੀ ਕਹਾਣੀ ਸਾਹਮਣੇ ਆਈ ਜਿੱਥੇ ਚਿੱਟੇ ਦੇ ਕਾਰਨ ਇੱਕ ਜੋੜੇ ਨੇ ਆਪਣੇ 6 ਮਹੀਨੇ ਦਾ ਮਾਸੂਮ ਬੱਚਾ ਵੇਚ ਦਿੱਤਾ ਹੈ ਸਮਾਨਸਾ ਜ਼ਿਲ੍ਹੇ ਦਾ ਪਿੰਡ ਜਿੱਥੇ ਦਾ ਗਰੀਬ ਪਰਿਵਾਰ ਜਿਸ ਨੇ ਆਪਣੇ 6 ਮਹੀਨੇ ਦਾ ਬੱਚਾ ਸਿਰਫ ਚਿੱਟੇ ਦੇ ਕਾਰਨ ਵੇਚਿਆ ਬੁੜਲਾਡਾ ਦੇ ਇੱਕ ਪਰਿਵਾਰ ਨੂੰ 1,80,000 ਰੁਪਏ ਦੇ ਵਿੱਚ ਇਹ ਵੇਚਿਆ ਜਾਂਦਾ ਜਦਕਿ ਪਰਿਵਾਰ ਦੇ ਕੋਲ ਇੱਕ ਬੱਚਾ ਮੁਸ਼ਕਿਲ ਦੇ ਨਾਲ ਹੁੰਦਾ ਤੇ ਉੱਥੇ ਹੀ ਗੁਰਮਨ ਕੌਰ ਤੇ ਸੰਦੀਪ ਸਿੰਘ ਪਤੀ-ਪਤਨੀ ਕਈ ਸਾਲਾਂ ਤੋਂ ਚਿੱਟੇ ਪੀਂਦੇ ਆਦੀ ਨੇ ਘਰ ਦੇ ਵਿੱਚ ਬੱਚਾ ਪੈਦਾ ਹੋਇਆ ਪਰ ਚਿੱਟੇ ਦੀ ਐਸੀ ਤੂੜ ਸੀ ਕਿ ਉਹਨਾਂ ਨੇ ਆਪਣੇ ਬੱਚੇ ਨੂੰ ਵੇਚ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਬੱਚੇ ਦੀ ਮਾਂ ਸਟੇਟ ਲੈਵਲ ਦੀ ਪਹਿਲਵਾਨ ਹੈ ਤੇ ਉੱਥੇ ਹੀ ਹੁਣ ਕਈ ਸਮੇਂ ਤੋਂ ਉਹ ਚਿੱਟੇ ਦੇ ਵਿੱਚ ਇਸ ਕਦਰ ਗਰਖ ਚੁੱਕੀ ਹੈ ਤੇ ਹੁਣ ਉਸਨੇ ਆਪਣਾ ਬੱਚਾ ਵੀ ਇਸੇ ਚਿੱਟੇ ਦੇ ਖਾਤਰ ਵੇਚ ਦਿੱਤਾ ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਬਰੇਟਾ ਪੁਲਿਸ ਨੇ ਫੋਨ ਤੇ ਦੱਸਿਆ ਕਿ ਜੋੜੇ ਇਹਦੇ ਵੱਲੋਂ ਜਿੱਥੇ ਗੋਦਨਾਮਾ ਲਿਆ ਜਾਂਦਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਕਾਰਵਾਈ ਹੋ ਸਕਦੀ ਹੈ ਗੋਦਨਾਮਾ ਲਿਖਦੇ ਸਮੇਂ ਸ਼ਰਤ ਹੁੰਦੀ ਹੈ ਕਿ ਇਸ ਦੇ ਬਦਲੇ ਕੋਈ ਪੈਸਾ ਨਹੀਂ ਲਿਆ ਜਾਂਦਾ ਪਰ ਇਸ ਜੋੜੇ ਦੇ ਵੱਲੋਂ ਪੈਸਿਆਂ ਦੇ ਕਰਕੇ ਆਪਣਾ ਬੱਚਾ ਕੀ ਕੰਮ ਕਰਦਾ ਕੁਛ ਨਹੀਂ ਮਿਲ ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ ਹੈ 2 ਸਾਲ ਹੋ ਗਏ ਬੱਚੇ ਦੀ ਕੀ ਕਹਾਣੀ ਹੈ ਜਿਹੜਾ ਵੇਚਿਆ ਕਿੰਨੇ ਪੈਸੇ ਚ ਕੀ 180 ਜੀ ਦਿੱਤੇ 180 ਹੂੰ ਕਿਵੇਂ ਗੱਲ ਹੋਈ ਉਹਦੇ ਨਾਲ ਉਹਤੇ ਜਾਂਦੇ ਸੀ ਇਹ ਸਮਾਨ ਲੈਣਾ ਉਹਨਾਂ ਦੇ ਸਮਾਨ ਮਿਲਦਾ ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਐ ਵੀ ਇਹਦੇ ਕੋਲ ਜਵਾਬ ਹੈ ਵੀ ਇਹ ਨਸ਼ਾ ਨਸ਼ੇ ਦਾ ਪਤਾ ਹੀ ਨਹੀਂ ਦੀ ਉਹਨਾਂ ਨੂੰ ਵੀ ਆ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਦੋਨੇ ਸ਼ਾਗਰਦ ਇਹਨਾਂ ਦੇ ਕਹੇ ਵੀ ਆ ਜਵਾਬ ਹੈ ਤਾਂ ਸਮਝਦਾ ਨਹੀਂ ਹੈਗਾ ਪੁੱਛਦੇ ਸੀ ਉਹ ਕਹਿੰਦੇ ਜਵਾਬ ਦੇਣਾ ਤੇ ਉਹਨਾਂ ਨੇ ਪੁੱਛਿਆ ਗੱਲਬਾਤ કરી ਤੇ ਉਹਨਾਂ ਨੇ ਕਹਿੰਦੇ 180 ਦੇ ਦਿੰਨੇ ਆ ਸਾਨੂੰ ਪੈਸੇ ਦੇ ਦਿੰਨੇ ਆ ਸਾਨੂੰ ਵੀਜਵਾਖ ਸਾਨੂੰ ਦੇ ਦਿਓ ਸਾਡੇ ਕੁੜੀਆਂ ਕੁੜੀਆਂ ਨੇ ਉਹਨਾਂ ਨੇ ਗੱਲਬਾਤ ਕਰੀ ਹੂੰ ਤੇ ਗੱਲਬਾਤ ਕਰੀ ਜਤੋਂ 2 ਦਿਨਾਂ ਦੇ ਵਿੱਚ ਹੀ ਜਵਾਖ ਲੈ ਲੈ ਚ ਕਿੱਥੇ ਲੈ ਕੇ ਗਏ ਸਾਨੂੰ ਕਾਗਜ਼ਾਂ ਤੇ ਸਾਈਨ ਕਰਾਉਣ ਵਾਸਤੇ ਬਲਾ ਡੇ ਕਚਹਿਰੀਆਂ 'ਚ ਲੈ ਗਈ ਸੀ ਸੁਰਤ ਹੈ ਗਈ ਸੀ ਸਾਨੂੰ ਉਦੋਂ ਵੀ ਅਸੀਂ ਆ ਕਰ ਰਹੇ ਹਾਂ ਨਹੀਂ ਜੀ ਨਹੀਂ ਕਰ ਰਹੇ ਅੱਛਾ ਹਾਂਜੀ ਤੇ ਫਿਰ ਕਦੋਂ ਤੁਹਾਨੂੰ ਸੁੱਚਾ ਵੀ ਅਸੀਂ ਵਾਪਸ ਲੈਣਾ ਬੱਚਾ ਅਸੀਂ ਤਾਂ ਵੇਚ ਤਾਂ ਵੇਚਦੇ ਨੇ ਹੋਏ ਨਹੀਂ ਹਾਂਜੀ ਹੁਣ ਕੀ ਮੰਗਾ ਫਿਰ ਜਵਾਖ ਬਾਸ ਚਾਹੁੰਦੇ ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ ਕੋਈ ਗੱਲ ਨਹੀਂ ਦੇਖਾਂਗੇ ਦੇ ਦ ਦੇ ਦੋਗੇ ਹਾਂਜੀ ਬੱਚਾ ਇਸ ਸੰਭੈ ਸੀ ਅੰਦਰ ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰ ਕੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬਿਨਾ ਪਹਿਲਾ ਰਤੀ ਇਹ ਬਾਗੇ ਸੀਗੇ ਅਸੀਂ ਰਤੀ ਇਹ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਨੀ ਆ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸੰਭੇਂਦਾ ਮੈਂ ਕਹਿੰਦੀ ਨਹੀਂ ਮੈਂ ਜਵਾਕ ਨਹੀਂ ਦਿੰਦੀਗੀ ਵੀ ਜਵਾਕ ਕਰ ਕੀ ਤੂੰ ਜੇ ਪੁਲਿਸ ਚ ਫੜਿਆ ਜਾਂ ਨਾ ਮੈਂ ਤਾਂ ਹੀ ਤੂੰ ਬਾਹਰ ਆਉ ਨਾ ਮੈਂ ਜਵਾਕ ਕਰ ਕੀ ਛੱਡ ਦਿੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦੇ ਢੱਕ ਕੇ ਪੈ ਇੰਨੀ ਸਾਰੇ ਕਹਿੰਦੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆਵੋ ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫਿਰ ਮੇਰੇ ਤਾਈ ਸਹੁਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ ਇਹਨਾਂ ਨੂੰ ਆਖਿਆ ਕਿ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਫਿਰ ਤਰੀ ਬੱਚੇ ਉਹਨਾਂ ਤੋਂ 180 ਲਿੱਤਾਈ ਕੀ ਕੀ ਕੀਤਾ ਪੇਸ਼ੰਦ ਪੈਸੇ ਦਾ ਬੈਡ ਲਮਾਰੀ ਸੋਫਾ ਲਿਆਂਦਾ ਏ ਤੇ ਬਾਕੀ ਚਿੱਟੇ ਚੜਾ ਗਏ ਜੀ ਕਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣੇ 1.5 ਸਾਲ ਤੋਂ ਕਿੰਨਾ ਪੜੀ ਹੈ 10 ਪੜ੍ਹੀ ਹੈ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀ ਹੈ 10th ਪਹਰੇ ਹੋਈ ਹੈ ਖੇਡਾਂ ਚ ਕੀ ਕੀਤਾ ਸਟੇਟ ਲੈਵਲ ਖੇਡੀਆਂ ਫਿਰ ਇਸ ਦਲਦਲ ਚੋਂ ਤਾਂ ਨਿਕਲਦੀ ਕੋਈ ਸੇ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਬੋਕੋਸ਼ੀ ਕਿਤੇ ਹੀ ਪਰ ਛੱਡਿਆ ਨਹੀਂ ਗਿਆ ਵੀ ਤੂੰ ਹੁਣ ਕੀ ਮੰਗਤੀ ਹੈ ਤੇ ਮੈਂ ਪੁੱਤ ਆਪਣਾ ਬਾਪਸ ਲੈਣਾ ਚਾਹੁੰਦੀ ਹਾਂ ਪਾ ਲੇਗੇ ਫਿਰ ਇਸ ਪਰਿਵਾਰ ਦੀ ਜੀ ਕੱਲ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ ਅਸੀਂ ਇਹਨਾਂ ਦੋਏ ਪਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਦਾ ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਥਾਲ ਬਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕੀਤੀ ਨਸ਼ਾ ਵੀ ਛਡਵਾਇਆ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ ਫਿਰ ਹੁਣ ਤੁਸੀਂ ਨਾਲ ਗਏ ਸੀ ਕੀ ਕਹਿੰਦੇ ਆ ਉਹ ਉਹ ਐਂ ਕਹਿੰਦੇ ਨੇ ਵੀ ਇਹਦੇ 1.80 ਲੱਖ ਦੇ ਬੱਚਾ ਵੇਚ ਗਏ ਬਾਕੀ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰੀ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਆ ਉਹਨਾਂ ਨੂੰ ਬੁਲਾਉਣੇ ਅੱਜ ਦਾ ਟਾਈਮ ਦਿੱਤਾ ਹੋਈ ਸਾਨੂੰ ਅੱਛਾ ਤੇ ਹੁਣ ਕੀ ਇਹ ਕੀ ਮੰਗ ਕਰਦੇ ਆ ਮੰਗ ਜੀ ਇਹਨਾਂ ਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ ਦਵਾਈ ਦੂਰੀ ਰੇ ਕੇ ਵੀ ਛੱਡਾਂਗੇ ਚਿੱਟਾ